ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਕੰਮ ਥੋੜ੍ਹਾ ਜਿਹਾ ਇਸ ਤਰ੍ਹਾਂ ਹੀ ਹੋਇਆ ਸੀ। ਆਪਾਂ ਹੁਣ ਕੰਮ ਕਰਤਾ ਸਟਾਰਟ। ਇੱਥੇ ਜੀ ਆਏ ਹੋਏ ਆ ਜੀ ਪਿੰਡ ਲੰਮਾ, ਜ਼ਿਲ੍ਹਾ ਲੁਧਿਆਣਾ, ਤੇ ਇੱਥੇ ਸਾਰਾ ਆਪਾਂ ਆਈਪੀ ਵਿੱਚ ਹੁਣ ਕੰਮ ਕੀਤਾ ਜੀ। ਹਿਕਵਿਜ਼ਨ ਦੇ ਵਿੱਚ ਸਾਰਾ ਕੰਮ ਕੀਤਾ ਏ, ਹਿਕਵਿਜ਼ਨ ਟੂ ਮੈਗਾਪਿਕਸਲ ਸਾਰਾ ਕੰਮ ਕੀਤਾ ਏ, ਤੇ ਕਿਊ ਵਨ ਇਹਦੇ ਵਿੱਚ ਜਿਹੜਾ ਐਨਵੀਆਰ ਲਾਇਆ ਆਪਾਂ ਫੋਰ ਕੇ। ਤੇ ਇਹ ਤੁਸੀਂ ਪਹਿਲਾ ਕੈਮਰਾ ਹੁਣ ਤੁਸੀਂ ਦੇਖ ਰਹੇ ਹੋ ਵੀ ਇੱਥੇ ਤੁਸੀਂ ਤਾਰਾਂ ਪਹਿਲਾਂ ਦੇਖਿਆ ਸੀ। ਦੇਖੋ, ਇਹ ਅੰਡਰਗਰਾਊਂਡ ਕਰਤਾ ਆਪਾਂ, ਜਿੰਨਾ ਵੀ ਹੋ ਸਕਿਆ ਆਪਾਂ ਅੰਡਰਗਰਾਊਂਡ ਹੀ ਕਰਤਾ ਹਨਾ, ਪੁਰਾਣੀਆਂ ਪਾਈਪਾਂ ਵਿੱਚ ਦੀ। ਤੇ ਜਿੱਥੇ ਵਗੈਰਾ ਪਾਈਪ ਵਗੈਰਾ ਨਹੀਂ ਮਿਲੀ, ਉੱਥੇ ਸਾਰਾ ਆਪਾਂ ਪਾਈਪ ਪਾਤਾ ਅੱਧੀ ਇੰਚੀ ਫੁੱਲ ਹੈਵੀ ਵਾਲਾ। ਤੇ ਕੰਮ ਇਸ ਤਰ੍ਹਾਂ ਹੀ ਕਰਾਓ ਵੀਰੇ, ਅੰਡਰਗਰਾਊਂਡ ਹੀ ਕਰਾਉਣ ਦੀ ਕੋਸ਼ਿਸ਼ ਕਰੋ। ਜੇ ਅੰਡਰਗਰਾਊਂਡ ਨਹੀਂ ਹੁੰਦਾ ਤਾਂ ਪਾਈਪ ਪਾਓ। ਇਹ ਤੁਸੀਂ ਦੇਖ ਰਹੇ ਹੋ ਕੋਈ ਵੀ ਜਿਹੜੀ ਵਾਇਰ ਆ ਇੱਥੇ ਤੁਹਾਨੂੰ ਨਹੀਂ ਦਿਸ ਪਾ ਰਹੀ। ਚੱਲਦੇ ਹਾਂ ਅੱਗੇ ਆਪਾਂ ਬਾਹਰਲੇ ਕੈਮਰਿਆਂ ਦੀ ਜਿਹੜੀ ਫਿਟਮੈਂਟ ਆਪਾਂ ਸ਼ੁਰੂ ਕਰਤੀ। ਪ੍ਰੋਪਰ ਜਿਹੜੀ ਪਾਈਪ ਵਗੈਰਾ ਹਨਾ ਲੋਹੇ ਦੀ, ਆਪਾਂ ਇਹ ਆਪਦੇ ਹਿਸਾਬ ਦੇ ਨਾਲ ਬਣਾ ਕੇ ਹੀ ਲਾਉਂਦੇ ਹਾਂ ਆਪਾਂ। ਜਿਹੜੀ ਵਾਇਰ ਵਗੈਰਾ ਸਾਰੀ ਉਹਦੀ ਅੰਡਰਗਰਾਊਂਡ ਵਿੱਚ ਦੀ ਲੰਘਾਉਣੀ ਦੀ ਹੀ ਲੰਘਦੀ ਆ। ਬਾਹਰ ਦੀ ਪਾਈਪ, ਮਤਲਬ ਬਾਹਰ ਦੀ ਜਿਹੜੀ ਕੋਈ ਵੀ ਵਾਇਰ ਆ ਉਹ ਨਾ ਲੰਘਾਓ ਕਦੇ ਵੀ। ਜਿਹੜਾ ਮੇਨ ਡੋਰ ਵਾਲਾ ਕੈਮਰਾ ਸੀ, ਉਹ ਥੋੜ੍ਹਾ ਵੀਰ ਹੋਣਾਂ ਦੀ ਰਿਕੁਆਇਰਮੈਂਟ ਸੀਗੀ ਵੀ ਜਿਹੜਾ ਸਾਡੇ ਸਿਰਫ ਡੋਰ ਹੀ ਦਿਖਣਾ ਚਾਹੀਦਾ ਹਨਾ, ਤੇ ਆਪਾਂ ਉਹਨਾਂ ਦੇ ਹਿਸਾਬ ਨਾਲ ਹੀ ਲਾਇਆ ਇਹ। ਤੇ ਕੁਆਲਿਟੀ ਵੀ ਬਹੁਤ ਸੋਹਣੀ ਬਣੀ ਆ। ਬਾਕੀ ਵੀਰ ਹੋਣੀਂ ਦੀ, ਜਦੋਂ ਵੀਰ ਹੋਣਾਂ ਨੇ ਸਾਰਾ ਚੈੱਕ ਕੀਤਾ, ਕੰਮ ਦੇਖਿਆ, ਬਾਈ ਹੋਣਾਂ ਨੇ ਬਹੁਤ ਖੁਸ਼ ਆ, ਰਿਵਿਊ ਬੜਾ ਵਧੀਆ ਦਿੱਤਾ ਫੋਨ 'ਤੇ। ਬਾਈ ਹੋਣੀ ਕਹਿੰਦੇ ਯਾਰ ਵੀਰੇ ਵੀ ਰੂਹ ਖੁਸ਼ ਹੋ ਗਈ। ਸਾਡੀ ਵੀ ਰੂਹ ਉਦੋਂ ਹੀ ਖੁਸ਼ ਹੁੰਦੀ ਹੈ ਜਦੋਂ ਕਸਟਮਰ ਦੀ ਰੂਹ ਖੁਸ਼ ਹੁੰਦੀ ਆ। ਕੰਮ ਹਮੇਸ਼ਾ ਚੰਗਾ ਕਰਾਓ, ਵਧੀਆ ਕਰਾਓ, ਓਰੀਜਨਲ ਕਰਾਓ। ਬ੍ਰਾਂਡ ਆਪਾਂ ਵਰਤਦੇ ਸਾਰਾ ਜੋ ਵੀ ਆ ਬ੍ਰਾਂਡ ਹੀ ਵਰਤਦੇ ਆ, ਦੇਸੀ ਆਪਾਂ ਕੋਈ ਮਟੀਰੀਅਲ ਨਹੀਂ ਲਾਉਂਦੇ। ਤੇ ਦੇਖ ਪਾ ਰਹੇ ਹੋ ਤੁਸੀਂ ਫਿਟਮੈਂਟ, ਕੋਈ ਵੀ ਜਿਹੜੀ ਆ ਆਪਾਂ ਚੀਜ਼ ਉਸ ਤਰ੍ਹਾਂ ਨਹੀਂ ਪਾਉਂਦੇ, ਬਾਹਰ ਨਹੀਂ ਪਾਉਂਦੇ। ਹੁਣ ਤੁਸੀਂ ਇਹਦੀ ਜਿਹੜੀ ਆ ਦੇਖੋ, ਇੱਥੋਂ ਜਿਹੜੀ ਪਾਈਪ ਆ ਉਹ ਵੀ ਸਾਰੀ ਆਪਾਂ ਪਾਈਪ ਪਾ ਕੇ ਹੀ ਲਿਆਂਦੀ ਆ। ਪਾਈਪ ਇੱਥੇ ਇਸ ਤਰ੍ਹਾਂ ਪਾਉਣ ਦਾ ਇਹੀ ਫਾਇਦਾ ਹੁੰਦਾ ਵੀ ਉੱਥੇ ਆਪਾਂ ਇੱਕ ਵਾਰੀ ਪਾਈਪ ਪੈ ਗਈ, ਫਿਰ ਉਸ ਤੋਂ ਬਾਅਦ ਸੀਮੈਂਟ ਵਗੈਰਾ ਜਾਂ ਬਜਰੀ ਵਗੈਰਾ ਪਾ ਕੇ ਢੱਕੀ ਜਾਂਦੀ ਆ। ਤੇ ਇਹ ਤੁਸੀਂ ਦੇਖ ਪਾ ਰਹੇ ਹੋ ਸਾਰਾ ਸਿਸਟਮ ਕਿਸ ਤਰ੍ਹਾਂ ਆਪਾਂ ਕੰਮ ਕੀਤਾ ਏ, ਪ੍ਰੋਪਰ ਵੇ ਦੇ ਨਾਲ ਹੀ ਕੰਮ ਕੀਤਾ ਹੈ। ਹੁਣ ਆਪਾਂ ਤੁਹਾਨੂੰ ਮੰਨ ਲਓ ਲੈ ਕੇ ਚੱਲਦੇ ਹਾਂ ਅੰਦਰਲੇ ਪਾਸੇ, ਤੁਹਾਨੂੰ ਅੰਦਰਲੇ ਪਾਸੇ ਡੀ ਵੀ ਆਰ ਦੀ ਜਿਹੜੀ ਪਲੇਸਮੈਂਟ ਦਿਖਾਉਂਦੇ ਆ, ਉਹ ਵੀ ਜਿਹੜੀ ਪ੍ਰੋਪਰ ਆਪਾਂ ਵੇ ਨਾਲ ਕਰਤੀ ਆ। ਦੇਖੋ, ਇਹ ਤੁਸੀਂ ਅੱਗੇ ਦੇਖਿਆ ਸੀ ਵੀ ਥੱਲੇ ਸਾਰੀਆਂ ਤਾਰਾਂ ਓਪਨ ਹੀ ਪਈਆਂ ਸੀ। ਆਪਾਂ ਸਾਰਾ ਡੀ ਵੀ ਆਰ ਐਨ ਵੀ ਆਰ ਹਮੇਸ਼ਾ ਉੱਚਾ ਹੀ ਲਾਓ, ਬੰਦੇ ਦੀ ਜਿਹੜੀ ਹੱਥ ਦੀ ਮਾਰ ਤੋਂ ਉੱਚਾ ਲਾਓ। ਇਹ ਸਾਰਾ ਪ੍ਰੋਪਰ ਆਪਾਂ ਵੇ ਨਾਲ ਕਰਤਾ। ਉਸ ਤੋਂ ਬਾਅਦ ਜਿਹੜੀ H D M I cable ਲਈ ਵੀ ਜਿਹੜੀ ਪ੍ਰੋਪਰ ਆਪਾਂ ਫੱਟੀ ਲਾਈ ਆ। ਤੇ ਇਸ ਤਰ੍ਹਾਂ ਇਸ ਤਰ੍ਹਾਂ ਦਾ ਵਧੀਆ ਤੇ ਬ੍ਰਾਂਡਡ ਕੰਮ ਕਰਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੇਜ ਨੂੰ ਫਾਲੋ ਜ਼ਰੂਰ ਕਰ ਲਓ। ਬਹੁਤ ਬਹੁਤ ਧੰਨਵਾਦ।